ਸਵਾਗਤ ਹੈ ਤੁਹਾਡਾ ਇਸ YouTube channel ਤੇ। ਇਸ YouTube channel ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਦਿੱਤੀ ਜਾਂਦੀ ਹੈ। ਕੀ ਹੈ ਅੱਜ ਦੀ ਅਪਡੇਟ? ਅੱਜ ਦੀ ਅਪਡੇਟ ETT 5994 ਨਾਲ ਸੰਬੰਧਿਤ ਹੈ, ਜੋ ਕਿ 5994 ਤੇ ਆਪਾਂ ਸਾਰੇ ਜਾਣਦੇ ਹਾਂ ਕੋਰਟ ਕੇਸ ਲੱਗਿਆ ਹੋਇਆ ਹੈ। ਕੀ ਹੋਇਆ ਅੱਜ ਕੋਰਟ ਕੇਸ ਬਾਰੇ? 4/3/2024 ਨੂੰ ETT 5994 ਦੀ ਸੁਣਵਾਈ ਸੀ। ਇਸ ਸੁਣਵਾਈ ਦੇ ਵਿੱਚ ਕੀ ਹੋਇਆ, ਕੀ ਕੇਸ ਡਿਸਪੋਜ਼ ਆਫ ਹੋਇਆ ਕਿ ਨਹੀਂ, ਕੀ ਕੋਰਟ ਵੱਲੋਂ ਅਗਲੀ ਤਰੀਕ ਦਿੱਤੀ ਗਈ ਹੈ, ਜੇ ਅਗਲੀ ਤਰੀਕ ਦਿੱਤੀ ਗਈ ਹੈ ਤਾਂ ਕਿੰਨੀ ਤਰੀਕ ਦਿੱਤੀ ਗਈ ਹੈ ਤੇ ਕਦੋਂ ਤੱਕ ਭਰਤੀ ਕੰਪਲੀਟ ਹੋਵੇਗੀ, 5994 ਵਾਲੇ ਕਦੋਂ ਤੱਕ ਸਕੂਲਾਂ ਵਿੱਚ ਜਾ ਸਕਣਗੇ, ਇਸ ਦੀ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਹਰੇਕ ਭਰਤੀਆਂ ਬਾਰੇ ਸਭ ਤੋਂ ਪਹਿਲਾਂ ਜਾਣਕਾਰੀ ਇਸ ਚੈਨਲ ਤੇ ਤੁਹਾਨੂੰ ਮਿਲਦੀ ਰਹੇ। ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਹੈ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰਨਾ ਹੈ, ਤਾਂ ਜੋ ਭਰਤੀਆਂ ਬਾਰੇ ਜਾਣਕਾਰੀ ਉਹਨਾਂ ਨੂੰ ਵੀ ਸਮੇਂ ਸਿਰ ਮਿਲਦੀ ਰਹੇ। ਵੇਖਦੇ ਹਾਂ ਅੱਜ ਦੀ ਅਪਡੇਟ। ਸਕਰੀਨ ਤੇ ਵੇਖ ਸਕਦੇ ਹੋ, Punjab Haryana High Court of Punjab and Haryana, Chandigarh, diary number 8590190, ਜਿਸ ਵਿੱਚ ਰਵਿੰਦਰ ਸਿੰਘ ਦੇ ਵੱਲੋਂ ਕੇਸ ਦਰਜ ਕੀਤਾ ਗਿਆ ਸੀ ਤੇ ਦੂਸਰੀ party State of Punjab and others, ਜੋ ਕਿ ਕੇਸ 28 ਮਾਰਚ 2024 ਨੂੰ ਰਜਿਸਟਰਡ ਹੋਇਆ ਸੀ। ਲਗਭਗ 1 ਸਾਲ ਹੋ ਗਿਆ ਕੇਸ ਲੱਗੇ ਨੂੰ, ਅਜੇ ਤੱਕ ਇਸ ਦਾ ਕੀ ਹੱਲ ਹੋਇਆ ਹੈ? ਲਾਸਟ ਜਿਹੜੀ ਸੁਣਵਾਈ ਸੀ, ਤੁਸੀਂ ਵੇਖ ਸਕਦੇ ਹੋ, 4 ਮਾਰਚ 2024 ਦੀ ਸੀ, ਜੋ ਕਿ ਸੀਰੀਅਲ ਨੰਬਰ 278, ਜੋ ਕਿ ਕੱਲ੍ਹ ਸੁਣਵਾਈ ਹੋਈ। ਸੁਣਵਾਈ ਤੇ ਕਾਫੀ ਲੰਬੀ ਬਹਿਸ ਵੀ ਹੋਈ। ਕੀ ਹੋਇਆ ਉਸ ਸੁਣਵਾਈ ਵਿੱਚ? ETT 5994 ਵਾਲੇ ਸਾਥੀਆਂ ਨੂੰ ਪੂਰੀ ਉਮੀਦ ਸੀ ਕਿ ਅੱਜ ਦੀ ਸੁਣਵਾਈ ਵਿੱਚ ਕੇਸ ਡਿਸਪੋਜ਼ ਆਫ ਹੋ ਜਾਵੇਗਾ, ਪਰ ਕੇਸ ਉੱਪਰ ਬਹਿਸ ਵੀ ਕਾਫੀ ਲੰਬੀ ਚੱਲੀ। ਸਾਰਿਆਂ ਦੀਆਂ ਉਮੀਦਾਂ ਉੱਪਰ ਉਸ ਵੇਲੇ ਪਾਣੀ ਫਿਰ ਗਿਆ ਜਦੋਂ ਜੱਜ ਸਾਹਿਬ ਨੇ ਅਗਲੀ ਤਰੀਕ ਦੇ ਦਿੱਤੀ। ਹੁਣ ਅਗਲੀ ਤਰੀਕ ਤੁਸੀਂ ਦੇਖ ਸਕਦੇ ਹੋ, ਅਗਲੀ ਤਰੀਕ ਤੁਹਾਡੀ ਸਕਰੀਨ 'ਤੇ ਮੈਂ ਦਿਖਾਉਂਦਾ ਹਾਂ। ਅਗਲੀ ਤਰੀਕ 4 ਅਪ੍ਰੈਲ 2024 ਦਿੱਤੀ ਗਈ ਹੈ। ਹੁਣ ਇੱਕ ਮਹੀਨਾ ਹੋਰ ਉਮੀਦ ਕਰਨੀ ਪਵੇਗੀ। ਹੁਣ ਉਮੀਦ ਕਰ ਸਕਦੇ ਹਾਂ ਕਿ ਅਗਲੀ ਤਰੀਕ 4 ਅਪ੍ਰੈਲ 2024 ਨੂੰ ਕੇਸ ਡਿਸਪੋਜ਼ ਆਫ ਹੋ ਜਾਵੇ ਅਤੇ ਭਰਤੀ ਕੰਪਲੀਟ ਕੀਤੀ ਜਾਵੇ। 5994 ETT ਸਾਥੀਆਂ ਨੂੰ ਬਹੁਤ ਲੰਬਾ ਸਮਾਂ ਹੋ ਗਿਆ ਹੈ ਇੰਤਜ਼ਾਰ ਕਰਦਿਆਂ ਨੂੰ, ਤਾਂ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਨੂੰ ਇਹ ਭਰਤੀ ਕੰਪਲੀਟ ਕੀਤੀ ਜਾਵੇ ਤਾਂ ਜੋ ਇਹ 5994 ਵਾਲੇ ਸਾਥੀ ਆਪਣੇ ਸਕੂਲਾਂ ਵਿੱਚ ਜਾ ਸਕਣ। ਕਾਫੀ ਲੰਬੇ ਸਮੇਂ ਤੋਂ ਭਰਤੀ ਲਟਕੀ ਹੋਈ ਹੈ ਅਤੇ ਹੁਣ ਫਿਰ ਤਰੀਕ ਅਗਲੀ ਪੈ ਚੁੱਕੀ ਹੈ 4 ਅਪ੍ਰੈਲ 2024। ਇਹ ਛੋਟੀ ਜਿਹੀ ਅਪਡੇਟ ਤੁਹਾਨੂੰ ਦੇਣੀ ਸੀ। ਜੇਕਰ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਅਤੇ ਆਪਣੇ ਸਾਥੀਆਂ ਨੂੰ ਸ਼ੇਅਰ ਵੀ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਵੀ ਕਰੋ। ਅਤੇ ਇਹ ਸੀ ਅੱਜ ਦੀ ਅਪਡੇਟ। ਇਸ ਤਰ੍ਹਾਂ ਦੀ ਹੋਰ ਭਰਤੀਆਂ ਸੰਬੰਧੀ ਜਾਣਕਾਰੀ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।